ਜੀ ਸਰਦਾਰ ਸਾਹਿਬ ਜੀ, ਕੀ ਬਣ ਰਿਹਾ, ਕੀ ਚੱਲ ਰਿਹਾ, ਇਹ ਕੀ ਪ੍ਰੋਸੈਸ ਹੈ?
ਜੀ ਸਰ, ਇਹ ਡਿਨਰ ਦੀ ਤਿਆਰੀ ਹੋ ਰਹੀ ਹੈ ਅੱਜ ਸ਼ਾਮਾਂ ਨੂੰ।
ਅੱਛਾ,
ਤੇ ਕੱਟਤਾ ਲਸਣ ਅਦਰਕ, ਕੱਟਤਾ ਲਸਣ ਅਦਰਕ ਤੇ ਗੰਢੇ ਦੀ ਹਜਾਮਤ ਹੋ ਰਹੀ ਹੈ।
ਕਰੋ ਜੀ ਚੈੱਕ।
ਥੋੜੇ ਚਿਰ ਨੂੰ ਹਰੀਆਂ ਮਿਰਚਾਂ ਕਰਨੀਆਂ ਫਾੜੀ ਫਾੜੀ ਕਰਕੇ ਤੇ ਉਹ Chicken ਉਹਦੇ ਚ ਮੈਰੀਨੇਟ ਕਰਕੇ ਲੱਗਿਆ ਹੋਇਆ। ਤੇ
ਪ੍ਰੋਸੈਸ ਤਾਂ ਵੱਡੇ ਹੀ ਕੰਮ ਕਰ ਛੇੜੇ ਜੇ।
ਕੰਮ ਖਾਣ ਪੀਣ ਦੇ ਮਾਮਲੇ 'ਚ ਸਿਰਾ ਹੀ ਕਰਾਈਦਾ ਆ, ਬਾਕੀ ਕੰਮ ਠੀਕ ਹੈ। ਖਾਣ ਪੀਣ ਦੇ ਮਾਮਲੇ 'ਚ ਧੱਕ ਪਾ ਕੇ ਰੱਖੀ।
ਸਹੀ ਜੇ, ਕਹਿੰਦੇ ਖਾਣ ਪੀਣ ਦੇ ਸ਼ੌਕੀਨ।
ਖਾਣ ਪੀਣ ਦੇ ਮਾਮਲੇ 'ਚ ਸ਼ਾਹੀ ਖਾਣਾ ਹੋਣਾ ਬਾਈ।
ਵਾਹ ਜੀ ਵਾਹ ਜੀ।
ਬਰੀਕ ਬਰੀਕ ਜੀਰਾ ਬਹੁਤ ਵਧੀਆ ਚੀਜ਼ ਹੈ ਤੁਹਾਡੀ ਸਿਹਤ ਵਾਸਤੇ। ਜੀਰਾ ਸਾਹਿਬ ਪੈ ਚੁੱਕੇ ਨੇ ਵਿੱਚ, ਅਦਰਕ ਤੇ ਲਸਣ ਥੋੜਾ ਜਿਹਾ ਆਪਾਂ। ਤੇ ਜਦੋਂ ਗੰਢੇ ਸੁੱਟ ਦਿੰਦੇ ਆ, ਨਾਲ ਹੀ ਉਹ ਆਪਣੇ ਸਵਾਦ ਮੁਤਾਬਕ, ਕਿਉਂਕਿ ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ, ਆਪਾਂ ਖਾਣਾ ਮੀਡੀਅਮ ਜਿਹਾ, ਰਾਈਟ?
Medium medium.
ਤੇ ਵਿੱਚ ਆਪਾਂ ਪਾ ਦਿੰਦੇ ਹਾਂ ਚੌਪ ਕੀਤੇ ਹੋਏ ਰੈੱਡ ਅਨੀਅਨ। ਇਹ ਹੋ ਗਏ ਟਮਾਟਰ, ਆਪਾਂ ਚਾਪ ਕਰ ਲੈਣੇ ਨੇ। ਜਦੋਂ ਗੰਢੇ ਮਾੜੇ ਜਿਹੇ ਢਿੱਲੇ ਹੋ ਗਏ, ਨਾਲ ਹੀ ਇਹਨਾਂ ਦਾ ਸਨਕੇਤਾ ਵਿੱਚ ਦੇ ਦੇਣਾ ਉਹਦੇ, ਇਹਨੇ ਫਿਰ ਹੋਰ ਰਸ ਬੰਨ ਦੇਣਾ। ਟਮਾਟਰ ਟਮਾਟਰ ਆ ਗਏ। ਇਹਨੂੰ ਬਸ ਭੁੰਨਣਾ ਥੋੜਾ ਟਾਈਮ ਹੀ, 5-7 ਮਿੰਟ ਭੁੰਨ ਕੇ ਫਿਰ ਇਹਦੇ 'ਚ ਪਾ ਦੇਣਾ ਆਪਾਂ Chicken, ਫਿਰ ਉਹਨੂੰ ਤੜਫਣ ਦੇਣਾ ਵਿੱਚ ਇਹਦੇ ਫਿਰ ਆਲਮੋਸਟ 20 ਕੁ ਮਿੰਟ।
ਚਮਚਾ ਸਵਾ ਚਮਚਾ ਹਲਦੀ ਦਾ, ਠੀਕ ਹੈ ਜੀ। 5 ਘੰਟੇ ਹੋ ਗਏ ਇਹਨੂੰ ਮੈਰੀਨੇਟ ਕਰਕੇ ਰੱਖਿਆ ਹੋਇਆ। ਇਹਨੂੰ ਮਸਾਲਾ ਮਸੂਲਾ ਲਾ ਕੇ ਤੜਕਾ ਬਣ ਗਿਆ, ਬਸ ਇਹਨੂੰ ਤੜਕੇ ਦੇ ਵਿੱਚ ਸਿੱਟ ਦੇਣਾ। ਤੇ ਠੀਕ ਹੈ, ਜਦੋਂ ਇਹ ਨੇੜੇ ਜੀ ਲੱਗ ਗਿਆ, ਥੋੜਾ ਜਿਹਾ ਪਾਣੀ ਪਾ ਦਾਂਗੇ ਵਿੱਚ ਇਹਦੇ ਤੇ ਉੱਤੇ ਆਹ ਚਾਪ ਕੀਤੇ ਹੋਏ ਜਿਹੜੇ ਆ ਆਪਣੇ ਭੂਕਾਂ ਵਾਲੇ ਗੰਢੇ, ਇਹ ਪਾ ਦੇਣੇ ਆ। ਥੋੜਾ ਜਿਹਾ ਪਾਣੀ ਵਿੱਚ ਐਡ ਕਰ ਦਈਏ, ਵੇਸਟ ਨਹੀਂ ਕਰਨਾ ਕੁਛ ਵੀ। ਇਹਨੂੰ ਭਾਵੇਂ ਬਣਾ ਲਓ ਤਰੀ ਵਾਲਾ ਤੇ ਭਾਵੇਂ ਬਣਾ ਲਓ ਸੁੱਕਾ। ਜੇ ਤਾਂ ਪੈਗ ਸ਼ੈਗ ਲਾਉਣਾ ਹੈ ਫਿਰ ਤਾਂ ਵਿੱਚੋਂ ਥੋੜਾ ਸੁੱਕਾ ਕੱਢ ਲਿਓ। ਰੋਟੀ ਤਰੀ ਨਾਲ ਖਾਣਾ ਤਾਂ ਫਿਰ ਥੋੜਾ ਵਿੱਚ ਐਡ ਪਾਣੀ ਕਰ ਦਿਓ। ਤੇ ਬਣ ਗਿਆ ਜੀ ਮੁਰਗਾ ਤੁਹਾਡਾ ਘੈਂਟ। ਹੁਣ ਆਪਾਂ ਇਹਨੂੰ ਮਿਕਸ ਕਰਤਾ ਤੇ ਆਪਾਂ ਇਹਨੂੰ 5-10 ਮਿੰਟ ਢੱਕ ਦੇਣਾ, ਟਾਈਮ ਲੱਗਣਾ ਜੀ। ਓਕੇ ਜੀ, Chicken ਬਣ ਕੇ ਰੈਡੀ ਹੈ। ਇਹਦੇ 'ਚ ਆਪਾਂ ਪਾਈਆਂ ਸੀ ਹਰੀਆਂ ਭੂਕਾਂ, ਥੋੜੀ ਜਿਹੀ ਮੇਥੀ, ਧਨੀਆ ਪਾਵਾਂਗੇ ਉੱਤੇ ਜਦੋਂ ਖਾਣਾ ਆ। ਤੇ ਜੇ ਤਾਂ ਇਹਨੂੰ ਇਦਾਂ ਛਕਣਾ ਪੈਗ ਸ਼ੈਗ ਨਾਲ ਤੇ ਕੌਲੀ 'ਚ ਪਾਓ ਤੇ ਰੈਡੀ ਟੂ ਗੋ ਆ। ਤੇ ਜੇ ਤੁਸੀਂ ਤਰੀ ਬਣਾਉਣੀ ਤੇ ਥੋੜਾ ਜਿਹਾ ਪਾਣੀ ਐਡ ਕਰਨਾ ਪੈਣਾ ਗਰਮ ਵਿੱਚ ਇਹਦੇ, ਠੀਕ ਹੈ ਨਾ। ਜ਼ਿਆਦਾ ਨਹੀਂ ਰਿੰਨਣਾ ਇਹਨੂੰ, ਇਹ ਰਿੱਝ ਗਿਆ ਜਿੰਨਾ ਰਿੱਝਣਾ ਸੀ, ਜ਼ਿਆਦਾ ਰਿੰਨਿਆ ਤੇ ਇਹ ਸ਼ਰੈਡਰ ਬਣ ਜਾਊਗਾ। ਇਹ ਰੈਡੀ ਟੂ ਗੋ ਆ। ਤੇ ਰੋਟੀ ਨਾਲ ਆਪਾਂ ਇਦਾਂ ਵੀ ਖਾ ਸਕਦੇ ਹਾਂ, ਇੰਨੀ ਕੁ ਰਸ ਮੇਸੀ ਦੀ ਤਰੀ ਹੈਗੀ ਹੈ, ਇਹਦੇ ਨਾਲ ਚੱਲ ਸਕਦਾ ਕੰਮ ਮੇਰੇ ਖਿਆਲ ਦੇ ਵਿੱਚ ਤਾਂ। ਇਹ ਰੈਡੀ ਟੂ ਗੋ ਆ ਜੀ। Chicken ਤੁਹਾਡਾ ਬਣ ਕੇ ਰੈਡੀ ਹੈ। ਰੈਸਪੀ ਚਾਹੀਦੀ ਹੋਈ, ਰੈਸਪੀਆਂ ਬਹੁਤ ਹੁੰਦੀਆਂ Chicken ਦੀਆਂ। ਬਟਰ Chicken ਹੋ ਗਿਆ, Chicken curry ਹੋ ਗਈ, Chicken ਕੜਾਈ ਹੋ ਗਈ, Chicken ਤੰਦੂਰੀ ਹੋ ਗਿਆ, Chicken ਮਸਾਲਾ ਹੋ ਗਿਆ, Chicken ਕੜਾਈ ਹੋ ਗਿਆ। ਹਾਂਜੀ, ਬਹੁਤ ਤਰ੍ਹਾਂ ਦੀਆਂ ਰੈਸਪੀਆਂ ਹੁੰਦੀਆਂ, ਕੋਈ ਚਾਹੀਦੀ ਹੋਈ ਤੇ ਦੱਸ ਦਿਓ। ਤੇ ਆਹ ਅੱਜ ਬਣਾਇਆ ਆ ਤੇ ਇਹਨੂੰ ਛਕਾਂਗੇ, ਨਾਲੇ ਆਨੰਦ ਕਰਾਂਗੇ ਤੇ ਨਾਲੇ ਨਜ਼ਾਰੇ ਲਵਾਂਗੇ। ਓਕੇ ਜੀ।